ਸਤਿ ਸ਼੍ਰੀ ਅਕਾਲ ਦੋਸਤੋ, ਨਵੀਂ ਵੀਡੀਓ 'ਚ ਸਵਾਗਤ ਹੈ ਜੀ। ਉਮੀਦ ਕਰਦਾ ਸਾਰੇ ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਵੀ ਇੱਕੋ ਹੀ ਸਲਾਹ ਤੁਹਾਨੂੰ ਦੇਣੀ ਆ, ਕੋਈ ਤਿੰਨ ਸਲਾਹਾਂ ਨਹੀਂ, ਕੋਈ ਪੰਜ ਸਲਾਹਾਂ ਨਹੀਂ, ਕੋਈ ਸੱਤ ਨਹੀਂ, ਕੋਈ ਦਸ ਨਹੀਂ, ਇੱਕੋ ਹੀ ਸਲਾਹ ਵਾ ਜੀ। ਇੱਕੋ ਚੀਜ਼ ਆਪਣੀ ਜ਼ਿੰਦਗੀ ਦੇ ਵਿੱਚੋਂ ਬਾਹਰ ਕੱਢਣ ਦੀ ਸਲਾਹ ਤੁਹਾਨੂੰ ਦੇਣੀ ਆ ਤੇ ਜੇ ਉਹ ਚੀਜ਼ ਜ਼ਿੰਦਗੀ ਚੋਂ ਬਾਹਰ ਕੱਢਤੀ, ਤੁਹਾਡੀ ਅੱਧੀ ਜ਼ਿੰਦਗੀ ਸੌਖੀ ਹੋ ਜੂਗੀ, ਜ਼ਿੰਦਗੀ ਦੇ ਵਿੱਚ ਬਦਲਾਅ ਆ ਜੂਗਾ ਤੁਹਾਡੀ, ਬਹੁਤ ਵੱਡਾ ਬਦਲਾਅ। ਇੱਕ ਲਫ਼ਜ਼ ਆ ਜਿਹੜਾ ਆਪਾਂ ਰੋਜ਼ ਦੀ ਜ਼ਿੰਦਗੀ ਦੇ ਵਿੱਚ ਵਰਤਦੇ ਆ, ਬਸ ਉਸ ਲਫ਼ਜ਼ ਨੂੰ ਜ਼ਿੰਦਗੀ ਚੋਂ ਕੱਢਣਾ ਵਾ ਤੇ ਜਿੱਦਣ ਤੁਸੀਂ ਉਹ ਲਫ਼ਜ਼ ਕੱਢਤਾ, ਜ਼ਿੰਦਗੀ ਨਾ ਬਦਲੀ ਤਾਂ ਮੈਨੂੰ ਕਿਹੋ। ਕਿਹੜਾ ਲਫ਼ਜ਼ ਆ ਉਹ? ਉਹ ਲਫ਼ਜ਼ ਆ ਜੀ ਲੋਕ ਕੀ ਕਹਿਣਗੇ, ਦੁਨੀਆ ਕੀ ਕਹੂਗੀ, ਕੋਈ ਕੀ ਕਹੂਗਾ। ਇਹ ਸਾਰੇ ਲਫ਼ਜ਼ ਆਪਾਂ ਜ਼ਰੂਰ ਵਰਤਦੇ ਹਾਂ ਰੋਜ਼ ਦੀ ਜ਼ਿੰਦਗੀ ਦੇ ਵਿੱਚ ਕਿ ਫਲਾਣਾ ਐ ਨਾ ਕਹਿ ਦੇਵੇ ਮੈਨੂੰ, ਫਲਾਣਾ ਉਹ ਨਾ ਕਹਿ ਦੇਵੇ। ਮਤਲਬ ਇੱਕ ਸਮਾਜ ਦਾ ਡਰ, ਉਹ ਡਰ ਜਿਹੜਾ ਸਿਰਫ ਆਪਣੀਆਂ ਕਲਪਨਾਵਾਂ ਦੇ ਵਿੱਚ ਆ। ਕੋਈ ਭਾਵੇਂ ਤੁਹਾਨੂੰ ਦੇਖਦਾ ਵੀ ਨਾ ਹੋਵੇ, ਭਾਵੇਂ ਤੁਹਾਡੇ ਬਾਰੇ ਕੋਈ ਗੱਲ ਵੀ ਨਾ ਕਰਦਾ ਹੋਵੇ, ਆਪਾਂ ਨੂੰ ਲੱਗਦਾ ਕਿ ਉਹ ਮੇਰੇ ਬਾਰੇ ਗੱਲ ਕਰੂਗਾ ਜਾਂ ਕਰ ਰਿਹਾ ਵਾ। ਇਹ ਸੋਚਾਂ ਆਪਾਂ ਨੂੰ ਜਿਉਣ ਨਹੀਂ ਦਿੰਦੀਆਂ। ਇਹ ਸੋਚਾਂ ਦੇ ਵਿੱਚ ਆਪਾਂ ਜ਼ਿੰਦਗੀ ਆ ਜਿਹੜੀ ਆਪਣੀ ਬੰਦਸ਼ ਦੇ ਵਿੱਚ ਪਾਈ ਹੋਈ, ਆਪਾਂ ਖੁੱਲ੍ਹ ਕੇ ਨਹੀਂ ਜੀ ਰਹੇ। ਐਗਜ਼ਾਮਪਲ ਦਿੰਨਾ ਤੁਹਾਨੂੰ, ਕੈਪਰੀ ਪਾਈ ਆ ਤੁਸੀਂ, ਪੱਗ ਨਹੀਂ ਬੰਨੀ, ਪਰਨਾ ਬੰਨਿਆ ਹੋਇਆ। ਤੁਸੀਂ ਘਰ ਤੋਂ ਥੋੜਾ ਦੂਰ ਜਾਣਾ ਵਾ, ਨੇੜੇ ਵੀ ਨਹੀਂ ਆ, ਜ਼ਿਆਦਾ ਦੂਰ ਵੀ ਨਹੀਂ ਆ। ਤੁਸੀਂ ਸੋਚੋਗੇ ਯਾਰ ਮੈਂ ਕੈਪਰੀ ਪਾ ਕੇ ਕਿੱਦਾਂ ਚੱਲ ਜਾਵਾਂ ਉੱਥੇ, ਪਰਨਾ ਬੰਨ੍ਹ ਕੇ ਕਿੱਦਾਂ ਚੱਲ ਜਾਵਾਂ, ਲੋਕ ਕੀ ਕਹਿਣਗੇ? ਯਾਰ ਲੋਕ ਵਿਹਲੇ ਨੇ ਕਿ ਉਹ ਤੁਹਾਨੂੰ ਦੇਖਣ ਲਈ ਬੈਠੇ ਨੇ ਵੀ ਹਾਂ ਇਹਨੇ ਯਾਰ ਬੰਦਾ ਦੇਖ ਪਰਨਾ ਬੰਨ੍ਹ ਕੇ ਆ ਗਿਆ, ਬਰਨ ਬੰਦੇ ਨੇ ਕੈਪਰੀ ਉਹ ਪਾ ਲਈ। ਸੋ ਇਹ ਚੀਜ਼ਾਂ ਨਾ ਥੋੜ੍ਹੀਆਂ ਜਿਹੀਆਂ ਇਗਨੋਰ ਕਰਨੀਆਂ ਸਿੱਖੋ। ਹਾਂ, ਕੁਝ ਇਹੋ ਜਿਹੀਆਂ ਥਾਵਾਂ ਜ਼ਰੂਰ ਹੁੰਦੀਆਂ ਨੇ ਜਿੱਥੇ ਆਪਾਂ ਨੂੰ ਰੂਲਸ ਵੀ ਫੋਲੋ ਕਰਨੇ ਪੈਂਦੇ ਆ। ਮੈਂ ਨਹੀਂ ਕਹਿੰਦਾ ਕਿ ਦਫ਼ਤਰਾਂ ਦੇ ਵਿੱਚ ਤੁਸੀਂ ਕੈਪਰੀਆਂ ਪਾ ਕੇ ਜਾਓ ਜਾਂ ਕਿਤੇ ਹੋਰ ਇਹੋ ਜਿਹੀ ਥਾਂ ਵਾ ਉੱਥੇ ਕੈਪਰੀ ਪਾ ਕੇ ਜਾਓ, ਪਰ ਕਈ ਲੋਕ ਛੋਟੀ ਛੋਟੀ ਗੱਲ ਨੂੰ ਸੋਚਦੇ ਨੇ ਵੀ ਜਿੱਥੇ ਕਿਤੇ ਜਾਇਆ ਜਾ ਵੀ ਸਕਦਾ ਵਾ ਉੱਥੇ ਵੀ ਨਹੀਂ ਜਾਂਦੇ ਕਿ ਲੋਕ ਪਤਾ ਨਹੀਂ ਕੀ ਕਹਿਣਗੇ। ਲੋਕਾਂ ਦਾ ਡਰ ਉਹਨਾਂ ਨੂੰ ਜਿਉਣ ਨਹੀਂ ਦਿੰਦਾ। ਇੱਕ ਹੋਰ ਉਦਾਹਰਨ ਦੇ ਦਿੰਦਾ ਜੀ। ਵਿਆਹ ਵਾ ਕਿਸੇ ਖਾਸ ਰਿਸ਼ਤੇਦਾਰ ਦਾ ਤੁਹਾਡੇ, ਬਹੁਤ ਤੁਹਾਨੂੰ ਚਾਅ ਚੜਿਆ ਹੋਇਆ ਵਾ, ਤੁਸੀਂ ਸ਼ਾਪਿੰਗ ਲਈ ਜਾਂਦੇ ਹੋ, ਕਿਸੇ ਨੂੰ ਨਾਲ ਲੈ ਗਏ। ਹੁਣ ਉੱਥੇ ਕੋਈ ਕੱਪੜਾ ਦੇਖਿਆ, ਮੰਨ ਲਓ ਕੱਪੜਾ ਤੁਹਾਨੂੰ ਬਹੁਤ ਪਸੰਦ ਆਇਆ ਜੀ, ਉਹਦਾ ਰੰਗ ਵੀ ਤੁਹਾਨੂੰ ਬਹੁਤ ਵਧੀਆ ਲੱਗਿਆ ਤੇ ਕੁਝ ਵੱਖਰਾ ਤੁਹਾਨੂੰ ਲੱਗਿਆ ਵੀ ਹਾਂ ਇਹ ਚੀਜ਼ ਮੈਂ ਜੇ ਪਾਊਂਗਾ ਜਾਂ ਪਾਊਂਗੀ ਤਾਂ ਮੈਂ ਸਾਰਿਆਂ ਤੋਂ ਵੱਖਰਾ ਦਿਖੂ ਤੇ ਇਹ ਕਲਰ ਪਾ ਕੇ ਜੀ ਮੇਰਾ ਜਿਹੜਾ ਕੌਨਫੀਡੈਂਸ ਲੈਵਲ ਵੀ ਬਹੁਤ ਉੱਤੇ ਚੱਲ ਜੂਗਾ ਤੇ ਮੈਨੂੰ ਬਹੁਤ ਜਿਹੜਾ ਇੱਕ ਕੰਫਰਟੇਬਲ ਫੀਲ ਹੋਊਗਾ ਇਹ ਕੱਪੜੇ ਪਾ ਕੇ। ਜਿਹੜਾ ਬੰਦਾ ਨਾਲ ਲੈਣ ਗਿਆ ਸੀ ਉਹਨੇ ਤੁਹਾਨੂੰ ਪਾਤਾ ਵਹਿਮ ਵੀ ਯਾਰ ਨਹੀਂ, ਇਹ ਤਾਂ ਤੇਰੇ ਜਮਾ ਹੀ ਨਹੀਂ ਜਚਣਾ, ਇਹ ਤਾਂ ਉਹਦੇ ਵਿੱਚ ਕੋਈ ਨੁਕਸ ਕੱਢਤਾ, ਜੇ ਤੂੰ ਆਹ ਰੰਗ ਪਾ ਲਿਆ ਤਾਂ ਵਿਆਹ ਦੇ ਵਿੱਚ ਤੇਰਾ ਜਲੂਸ ਨਿਕਲ ਜੂ, ਲੋਕ ਕੀ ਕਹਿਣਗੇ ਉੱਥੇ। ਆ ਗਈ ਉਹੀ ਗੱਲ।
ਹੁਣ ਤੁਹਾਨੂੰ ਚੀਜ਼ ਜੱਚ ਰਹੀ ਆ, ਤੁਸੀਂ ਫਿਰ ਕਿਸੇ ਦੇ ਹਿਸਾਬ ਦੇ ਨਾਲ ਕਿਉਂ ਚੱਲਣਾ? ਪਾਉਣੀ ਤੁਸੀਂ ਆ ਨਾ, ਤੁਸੀਂ ਉਹਦੇ ਵਿੱਚ ਪੂਰਾ ਕੰਫਰਟੇਬਲ ਤੁਹਾਨੂੰ ਫੀਲ ਹੋ ਰਿਹਾ, ਤੁਹਾਨੂੰ ਇੱਕ ਅੰਦਰੋਂ ਸੈਟਿਸਫੈਕਸ਼ਨ ਉਸ ਚੀਜ਼ ਨੂੰ ਲੈ ਕੇ ਆ ਰਹੀ ਆ, ਫਿਰ ਲੈ ਲਓ। ਫਿਰ ਲੋਕਾਂ ਬਾਰੇ ਕਿਉਂ ਸੋਚਦੇ ਹੋ? ਹਰੇਕ ਨੂੰ ਸੈਂਸ ਹੁੰਦੀ ਆ ਕੱਪੜੇ ਪਾਉਣ ਦਾ, ਹਰੇਕ ਦਾ ਆਪਣੀ ਆਪਣੀ ਉਹਦੀ ਚੁਆਇਸ ਆ, ਹਰੇਕ ਦਾ ਆਪਣਾ ਅੰਦਾਜ਼ ਆ। ਸੋ ਆਪਣਾ ਅੰਦਾਜ਼ ਆ ਜਿਹੜਾ ਉਹ ਤੁਹਾਨੂੰ ਰੱਖਣਾ ਚਾਹੀਦਾ। ਕਿਸੇ ਨੂੰ ਦੇਖ ਕੇ ਜਾਂ ਕਿਸੇ ਦੇ ਲਈ ਆਪਣੇ ਆਪ ਨੂੰ ਤਿਆਰ ਨਹੀਂ ਕਰਨਾ ਚਾਹੀਦਾ, ਆਪਣੀ ਸੈਟਿਸਫੈਕਸ਼ਨ ਲਈ ਤਿਆਰ ਹੋਣਾ ਚਾਹੀਦਾ ਵਾ ਮੇਰੇ ਹਿਸਾਬ ਨਾਲ। ਬਾਕੀ ਤੁਹਾਡੇ ਕੀ ਵਿਚਾਰ ਨੇ ਉਹ ਤੁਸੀਂ ਦਿਓ। ਤੇ ਆਹੀ ਕੁਝ ਆਪਾਂ ਕੰਮਾਂ ਨੂੰ ਲੈ ਕੇ ਕਰਦੇ ਆ। ਵੈਸੇ ਤਾਂ ਦੇਖੋ ਕੋਈ ਕੰਮ ਛੋਟਾ ਵੱਡਾ ਨਹੀਂ ਅੱਜ, ਪਰ ਜੋ ਹਾਲਾਤ ਬਣੇ ਹੋਏ ਆ ਕਿ ਆਪਾਂ ਪੜ੍ਹੇ ਲਿਖੇ ਸਾਰੇ ਬਹੁਤ ਜ਼ਿਆਦਾ ਵਾਂ, ਇੱਕ ਤਰਾਸਦੀ ਆ, ਨੌਕਰੀ ਮਿਲਦੀ ਨਹੀਂ, ਵਪਾਰ ਆਪਣੇ ਬਹੁਤਿਆਂ ਦੇ ਚੱਲਦੇ ਨਹੀਂ ਹੈਗੇ, ਨੌਕਰੀ ਮਿਲਦੀ ਵੀ ਆ ਘੱਟ ਤਨਖਾਹ 'ਤੇ ਮਿਲਦੀ ਆ, ਕਦੇ ਮਿਲ ਜਾਂਦੀ ਆ, ਕਦੇ ਉਹ ਛੁੱਟ ਜਾਂਦੀ ਆ, ਫਿਰ ਨਵੀਂ ਆਪਾਂ ਕਰਦੇ ਆ, ਇੱਦਾਂ ਕਰਕੇ ਸਾਰਿਆਂ ਦਾ ਟਾਈਮ ਜਿਹੜਾ ਉਹ ਲੰਘਦਾ ਪਿਆ ਵਾ। ਉੱਥੇ ਹੀ ਇਸ ਦੌਰ ਦੇ ਵਿੱਚ ਕੁਝ ਨੌਜਵਾਨ ਜਿਹੜੇ ਬਹੁਤ ਵਧੀਆ ਕੰਮ ਕਰ ਰਹੇ ਨੇ ਕਿ ਉਹਨਾਂ ਨੇ ਆਪਣੇ ਆਪਣੇ ਜਿਹੜੇ ਦਿਮਾਗ ਚਲਾਏ, ਕ੍ਰੀਏਟੀਵਿਟੀ ਕੁਝ ਦਿਖਾਈ, ਯੂਥ ਨੇ ਬਹੁਤ ਚੰਗੇ ਕੁਝ ਵਪਾਰ ਸ਼ੁਰੂ ਕੀਤੇ, ਉਹਨਾਂ ਨੂੰ ਚਲਾਉਣ ਦੇ ਤਰੀਕੇ ਜਿਹੜੇ ਵਰਤੇ ਬਹੁਤ ਚੰਗੇ ਵਰਤੇ। ਕੁੜੀਆਂ ਵੀ ਉਹਦੇ ਵਿੱਚ ਸ਼ਾਮਲ ਨੇ, ਮੁੰਡੇ ਵੀ ਉਹਦੇ ਵਿੱਚ ਸ਼ਾਮਲ ਨੇ। ਮੈਂ ਉਹਨਾਂ ਨੂੰ ਸਲਾਮ ਹਮੇਸ਼ਾ ਕਰਦਾ। ਉਦਾਹਰਨ ਦੇ ਤੌਰ 'ਤੇ ਅੱਜ ਕੱਲ੍ਹ ਜਿਹੜਾ ਸਟਰੀਟ ਫੂਡ ਦਾ ਬਹੁਤ ਕੰਮ ਚੱਲਦਾ ਹੈ ਨਾ, ਮੁੰਡੇ ਕੁੜੀਆਂ ਪੜ੍ਹੇ ਲਿਖੇ ਨੇ ਜਿਹੜੇ ਉਹ ਚਲਾਉਂਦੇ ਨੇ ਖਾਣ ਪੀਣ ਦਾ ਕੰਮ ਅਤੇ ਘਰੋਂ ਬਣਿਆ ਹੋਇਆ ਸਾਫ਼ ਸੁਥਰਾ ਖਾਣਾ ਲੈ ਕੇ ਆਉਂਦੇ ਨੇ, ਵੇਚਦੇ ਨੇ ਅਤੇ ਵਧੀਆ ਆਪਣੀ ਇਨਕਮ ਵੀ ਬਣਾ ਰਹੇ ਨੇ। ਬਹੁਤ ਚੰਗੀ ਗੱਲ ਆ ਜੀ, ਇਤਰਾਜ਼ ਕੀ ਆ? ਮਿਹਨਤ ਕਰ ਰਹੇ ਨੇ, ਆਪਣੀ ਇਮਾਨਦਾਰੀ ਦੀ ਕਮਾਈ ਖਾ ਰਹੇ ਨੇ ਅਤੇ ਉਹਨਾਂ ਦੀ ਸੋਚ ਨੂੰ ਵੀ ਸਲਾਮ ਆ ਜੀ ਹਮੇਸ਼ਾ। ਪਰ ਕੁਝ ਲੋਕ ਘਰਾਂ ਦੇ ਵਿੱਚ ਬੈਠੇ ਨੇ ਇਹ ਸੋਚ ਕੇ ਵੀ ਯਾਰ ਮੈਂ ਤਾਂ ਇੰਨਾ ਪੜ੍ਹਿਆ ਲਿਖਿਆ, ਮੈਂ ਆਹ ਕੰਮ ਕਰੂੰਗਾ ਮੇਰੀ ਤਾਂ ਬੇਇੱਜ਼ਤੀ ਹੋ ਜੂ, ਲੋਕ ਪਤਾ ਨਹੀਂ ਕੀ ਕੁਝ ਕਹਿਣਗੇ, ਮੇਰਾ ਫਲਾਣਾ ਰਿਸ਼ਤੇਦਾਰ ਤਾਂ ਆਹ ਲੱਗਿਆ, ਆਹ ਫਲਾਣਾ ਅਫਸਰ ਆ, ਫਲਾਣਾ ਅਫਸਰ ਆ, ਉਹ ਕੀ ਕਹਿਣਗੇ, ਸਾ ਉਹਨਾਂ ਦੀ ਵੀ ਬੇਇੱਜ਼ਤੀ ਹੋ ਜੂਗੀ। ਆਪਾਂ ਨੂੰ ਇਹ ਸੋਚਾਂ ਜਿਉਣ ਨਹੀਂ ਦਿੰਦੀਆਂ। ਆਪਣੀ ਧਰਤੀ 'ਤੇ ਰਹਿ ਕੇ ਕੋਈ ਵੀ ਕੰਮ ਆਪਾਂ ਕਰਾਂਗੇ ਉਹਦੇ ਵਿੱਚ ਕਾਹਦੀ ਸ਼ਰਮ ਆ, ਕੀ ਇਤਰਾਜ਼ ਆ ਆਪਾਂ ਨੂੰ? ਅਤੇ ਜੇ ਤੁਹਾਨੂੰ ਕੌਨਫੀਡੈਂਸ ਹੈਗਾ ਵੀ ਆਹ ਕੰਮ ਦੇ ਵਿੱਚ ਮੇਰੀ ਕਮਾਂਡ ਆ, ਮੈਂ ਇਹ ਕੰਮ ਬਹੁਤ ਵਧੀਆ ਕਰ ਸਕਦਾ ਜਾਂ ਕਰ ਸਕਦੀ ਹਾਂ, ਤਾਂ ਕਰੋ। ਇਹਦਾ ਜਿਹੜਾ ਜਿਹੜੀ ਮੈਂ ਗੱਲ ਕਰ ਰਿਹਾ, ਲੋਕਾਂ ਦੀ ਪਰਵਾਹ ਨਾ ਕਰੋ। ਕਿਸੇ ਨੇ ਆ ਕੇ ਤੁਹਾਨੂੰ ਘਰਾਂ ਦੇ ਵਿੱਚ ਦਾਣੇ ਨਹੀਂ ਪਾ ਕੇ ਜਾਣੇ, ਤੁਹਾਨੂੰ ਪੱਕੇ ਪਕਾਏ ਫੁਲਕੇ ਕਿਸੇ ਨੇ ਨਹੀਂ ਦੇ ਕੇ ਜਾਣੇ, ਉਹਨਾਂ ਦੀ ਪਰਵਾਹ ਛੱਡੋ। ਲੋਕੀ ਤੁਹਾਨੂੰ ਡੀਮੋਟੀਵੇਟ ਕਰਨ ਵਾਲੇ ਬਹੁਤ ਮਿਲ ਜਾਣਗੇ, ਮੋਟੀਵੇਟ ਕਰਨ ਵਾਲੇ ਬਹੁਤ ਘੱਟ ਮਿਲਦੇ ਆ। ਸੋ ਕੰਮ ਛੋਟਾ ਵੱਡਾ ਨਹੀਂ, ਦੁਬਾਰਾ ਮੈਂ ਫੇਰ ਕਹਿ ਰਿਹਾ, ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ ਖੁੱਲ੍ਹ ਕੇ ਕਰੋ ਅਤੇ ਉਹਦੇ ਵਿੱਚ ਕਾਮਯਾਬੀ ਹਾਸਲ ਕਰੋ। ਸੋ ਹੋਰ ਬਹੁਤ ਜ਼ਿੰਦਗੀ 'ਚ ਹਾਲਾਤ ਬਣਦੇ ਨੇ, ਮੌਕੇ ਬਣਦੇ ਨੇ ਜਿੱਥੇ ਆਪਾਂ ਕਹਿ ਦਿੰਦੇ ਹਾਂ ਲੋਕ ਪਤਾ ਨਹੀਂ ਕੀ ਕਹਿਣਗੇ, ਪਤਾ ਨਹੀਂ ਕਿੰਨੀ ਵਾਰ ਆਪਾਂ ਇਹ ਸ਼ਬਦ ਵਰਤਦੇ ਹਾਂ। ਸੋ ਅੱਜ ਹੀ ਇਸ ਸ਼ਬਦ 'ਤੇ ਕਾਟਾ ਮਾਰੋ ਅਤੇ ਇਹ ਸੋਚਣਾ ਬੰਦ ਕਰੋ ਕਿ ਮੈਂ ਫਲਾਣੀ ਕਾਰ ਲੈ ਲਈ ਜਾਂ ਮੈਂ ਛੋਟੀ ਕਾਰ ਲੈ ਲਈ, ਲੋਕ ਕੀ ਕਹਿਣਗੇ, ਜੇ ਮੈਂ ਘਰ ਫਲਾਣੀ ਜਗ੍ਹਾ 'ਤੇ ਬਣਾ ਲਿਆ ਜਾਂ ਛੋਟਾ ਘਰ ਬਣਾਇਆ, ਇੰਨੇ ਸਾਲ ਮਿਹਨਤ ਕਰਕੇ ਵੀ ਜੇ ਘਰ ਨਾ ਬਣਾਇਆ ਤਾਂ ਲੋਕ ਕੀ ਕਹਿਣਗੇ, ਮੇਰੇ ਸਾਰੇ ਦੋਸਤ, ਮੇਰੇ ਸਾਰੇ ਰਿਸ਼ਤੇਦਾਰ ਬਾਹਰ ਚਲੇ ਗਏ, ਬਾਹਰ ਸੈੱਟ ਹੋ ਗਏ, ਮੈਂ ਇਕੱਲਾ ਇੱਥੇ ਰਹਿ ਗਿਆ, ਲੋਕ ਪਤਾ ਨਹੀਂ ਮੇਰੇ ਬਾਰੇ ਕੀ ਕਹਿੰਦੇ ਹੋਣਗੇ। ਇਹ ਸੋਚਾਂ ਛੱਡੋ, ਆਪਣੇ ਲਈ ਜ਼ਿੰਦਗੀ ਜੀਓ ਅਤੇ ਦੂਜਿਆਂ ਨੂੰ ਦਿਖਾਉਣ ਦੇ ਲਈ ਜ਼ਿੰਦਗੀ ਨਹੀਂ ਜਿਉਣੀ। ਜੋ ਤੁਹਾਡਾ ਦਿਲ ਕਰਦਾ ਉਹ ਕਰੋ, ਪਰ ਇੱਕ ਗੱਲ ਦਾ ਖਿਆਲ ਰੱਖਿਓ, ਇੱਥੇ ਇਸ ਚੀਜ਼ ਦਾ ਮਤਲਬ ਇਹ ਨਹੀਂ ਕਿ ਆਪਾਂ ਕੁਝ ਵੀ ਗਲਤ ਕਰੀ ਜਾਵਾਂਗੇ ਜਿਹਦੀ ਸਮਾਜ ਦੇ ਵਿੱਚ ਪ੍ਰਵਾਨਗੀ ਨਹੀਂ, ਕੁਝ ਵੀ ਆਪਾਂ ਇਲੀਗਲ ਕਰਨ ਲੱਗ ਜਾਂਗੇ ਕਿ ਲੋਕਾਂ ਦੀ ਤਾਂ ਸਾਨੂੰ ਪਰਵਾਹ ਨਹੀਂ, ਅਸੀਂ ਤਾਂ ਆਪਣੀ ਮਰਜ਼ੀ ਕਰਾਂਗੇ, ਜੋ ਸਾਡੇ ਦਿਲ 'ਚ ਆਇਆ ਉਹ ਕਰਾਂਗੇ। ਨਹੀਂ, ਜੋ ਵੀ ਸਹੀ ਕੰਮ ਆ, ਜਿਹਨੂੰ ਸਮਾਜ ਪ੍ਰਵਾਨਗੀ ਵੀ ਦਿੰਦਾ ਵਾ, ਉਹ ਕੰਮ ਕਰਾਂਗੇ, ਪਰ ਸਿਰਫ ਆਪਣੇ ਲਈ। ਆਪਣੇ ਸ਼ੌਂਕ ਪੂਰੇ ਕਰੋ, ਆਪਣੀ ਇਨਰ ਸੈਟਿਸਫੈਕਸ਼ਨ ਦੇ ਲਈ ਜ਼ਿੰਦਗੀ ਆ ਜਿਹੜੀ ਹਮੇਸ਼ਾ ਜੀਓ। ਆਪਣੀ ਇਨਰ ਸੈਟਿਸਫੈਕਸ਼ਨ ਦੇ ਲਈ ਜੋ ਵੀ ਤੁਹਾਡਾ ਦਿਲ ਕਰਦਾ ਕੋਈ ਚੀਜ਼ ਖਰੀਦਣ ਨੂੰ, ਉਹ ਹਮੇਸ਼ਾ ਖਰੀਦੋ। ਕੁਝ ਵੀ ਇੰਜੋਇਮੈਂਟ ਕਿਸੇ ਵੀ ਤਰੀਕੇ ਕਰਨ ਦਾ ਦਿਲ ਕਰਦਾ ਵਾ ਤੁਹਾਡਾ, ਉਹ ਕਰੋ, ਪਰ ਉਹ ਤਰੀਕਾ ਸਹੀ ਹੋਵੇ। ਬਹੁਤ ਬਹੁਤ ਧੰਨਵਾਦ ਜੀ। ਮਿਲਦਾ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਕਨਸੈਪਟ ਦੇ ਨਾਲ ਬਹੁਤ ਜਲਦੀ।